ਪੂਜਾ ਅਰਚਾ ਆਹੇ ਨ ਤੋਰੀ, ਪੂਜਾ ਅਰਚਾ ਆਹੇ ਨ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਆਓ ਸੁਭਾਗ ਸਮਾਂ ਪ੍ਰਾਪਤ ਹੋਇਆ ਸਤਿਗੁਰੂ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਨਿਭਾ ਰਹੇ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਰਸਨਾ ਦੀ ਸਫਲਤਾ ਵਾਸਤੇ ਤੇ ਮਨ ਦੀ ਪਵਿੱਤਰਤਾ ਵਾਸਤੇ ਫਤਿਹ ਦੀ ਅਰਜ਼ ਬੜੀ ਜ਼ਰੂਰੀ ਹੈ। ਆਓ ਲਵਾਓ ਹਾਜ਼ਰੀ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਬਾਣੀ ਦੇ ਵਿੱਚ ਬੜੀਆਂ ਜੁਗਤੀਆਂ ਦੱਸਦੇ ਨੇ ਸੁੱਖ ਲੈਣ ਦੀਆਂ। ਬਸ ਜਿਹਨੇ ਸੁੱਖ ਲੈਣਾ ਤਾਂ ਇਹ ਗੱਲ ਮਨ ਵਿੱਚ ਫਿੱਟ ਕਰ ਲਈਏ, ਮਨ ਵਿੱਚ ਸੇਵ ਕਰ ਲਈਏ ਕਿ ਜੇ ਸੁੱਖ ਲੈਣਾ ਤਾਂ ਕੇਵਲ ਮਨ ਵੱਲ ਵੇਖ, ਮਨ ਅੰਦਰ ਵੇਖ। ਕਹਿੰਦੇ ਮਨ ਵੇਖ, ਜੇ ਤੂੰ ਮਨ ਵੇਖੇਂਗਾ ਤਾਂ ਤੂੰ ਸੁਖੀ ਰਵੇਂਗਾ। ਅਗਰ ਤੂੰ ਬਾਹਰ ਵੇਖੇਂਗਾ, ਦੁਨੀਆ ਦੇ ਪਦਾਰਥ ਵੇਖੇਂਗਾ, ਉਹਨਾਂ ਭਰਮਾਂ ਵਿੱਚ ਪਿਆ ਰਹੇਗਾ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸੋ ਇਸ ਕਰਕੇ ਬੜੀਆਂ ਜੁਗਤੀਆਂ ਦੱਸੀਆਂ ਨੇ ਬਾਣੀ ਦੇ ਵਿੱਚ ਸੁੱਖ ਲੈਣ ਦੀਆਂ। ਸੁੱਖ ਲੈਣਾ ਤੂੰ ਮਨ ਕਰਕੇ ਲੈ ਸਕਦਾ। ਕਹਿੰਦੇ ਪਦਾਰਥਾਂ ਦੀ ਭੁੱਖ ਨਾ ਰੱਖਿਆ ਕਰ, ਮਨ ਵਿੱਚੋਂ ਪਦਾਰਥਾਂ ਦੀ ਭੁੱਖ ਕੱਢ ਦੇ। ਮਨ ਵਿੱਚੋਂ ਦੁਨਿਆਵੀ ਜਿਹੜੀਆਂ ਚੀਜ਼ਾਂ ਨੇ, ਦੁਨਿਆਵੀ ਪਦਾਰਥ ਨੇ, ਉਹਨਾਂ ਦੀ ਭੁੱਖ ਕੱਢ ਦੇ। ਜਦੋਂ ਭੁੱਖ ਨਿਕਲ ਗਈ ਤਾਂ ਤੇਰੇ ਵਿੱਚੋਂ ਬੇਈਮਾਨੀਆਂ, ਠੱਗੀਆਂ, ਚੋਰੀਆਂ, ਯਾਰੀਆਂ ਸਭ ਕੁਝ ਨਿਕਲ ਜਾਣਗੀਆਂ, ਜਦੋਂ ਭੁੱਖ ਨਿਕਲ ਗਈ ਇੱਕ ਚੀਜ਼ ਦੇ ਨਾਲ ਹੀ। ਕਿਉਂਕਿ ਜਦੋਂ ਭੁੱਖ ਹੋਵੇ ਤੇ ਭੁੱਖ ਦੇ ਨਾਲ ਹੀ ਧੋਖੇ ਕਰਦਾ, ਭੁੱਖ ਦੇ ਨਾਲ ਹੀ ਠੱਗੀਆਂ ਮਾਰਦਾ। ਅੰਦਰੋਂ ਭੁੱਖ ਹੈ ਨਾ ਕਾਹਦੀ, ਕੋਈ ਮਾਇਆ ਦੀ ਭੁੱਖ ਕਰਕੇ, ਕੋਈ ਪਦਾਰਥਾਂ ਦੀ ਭੁੱਖ ਕਰਕੇ ਵੀ ਆਹ ਪਦਾਰਥ ਪ੍ਰਾਪਤ ਕਰਨਾ, ਫਿਰ ਉਹ ਇਦਾਂ ਸਿੱਧੇ ਰਸਤੇ ਤੇ ਉਹ ਹੁੰਦਾ ਨਹੀਂ।
ਤੇ ਉਹ ਫਿਰ ਗਲਤ ਰਸਤਾ ਤੁਰ ਕੇ ਨਾ ਬੰਦਾ ਉਹ ਪਦਾਰਥ ਪਾਉਣ ਦੀ ਖੁਆਇਸ਼ ਰੱਖਦਾ। ਤਾਂ ਕਰਕੇ ਕਿਹਾ, ਕਹਿੰਦੇ ਪਦਾਰਥਾਂ ਦੀ ਖੁਆਇਸ਼ ਅੰਦਰੋਂ ਰੱਖ, ਅੰਦਰੋਂ ਕੱਢ ਦੇ। ਕਹਿੰਦੇ ਜੇ ਰੱਖਣੀ ਹੈ ਤਾਂ ਕੇਵਲ ਗੁਰੂ ਦੀ ਆਸ ਰੱਖ। ਆਖੋ ਸਤਨਾਮ। ਜਿਵੇਂ ਬਾਬਾ ਫਰੀਦ ਜੀ ਨੇ ਆਸ ਰੱਖੀ ਸੀ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ। ਉਹਨਾਂ ਨੇ ਤੇ ਇੱਥੋਂ ਤੱਕ ਵੀ ਕਹਿ ਦਿੱਤਾ, ਕਾਂ ਠੁੰਗਾ ਮਾਰਦਾ ਆ ਕੇ ਮਾਸ ਖਾਣ ਲੱਗ ਪਿਆ। ਸਗਲਾ ਖਾਇਆ ਮਾਸ, ਇਹ ਦੂਏ ਨੈਣਾ ਮਤ ਛੂਹੋ, ਫਿਰ ਦੇਖਣ ਕੀ ਆਸ। ਉਹ ਕਹਿੰਦੇ ਆ ਜਿਹੜੇ ਨੈਣਾ ਭਾਵ ਕਿ ਅੱਖਾਂ ਨੇ ਨਾ, ਇਹਨਾਂ ਨੂੰ ਨਾ ਕਹਿੰਦੇ ਛੂਹੀ, ਕਿਉਂਕਿ ਹਜੇ ਵੀ ਮੈਨੂੰ ਉਹ ਪਿਆਰੇ ਦੀ ਆਸ ਹੈ। ਆਖੋ ਸਤਨਾਮ। ਕਿੱਥੇ ਉਹ ਆਸ, ਦੁਨਿਆਵੀ ਪਦਾਰਥਾਂ ਦੀਆਂ ਆਸਾਂ ਡੋਬ ਦਿੰਦੀਆਂ ਨੇ, ਰੱਬ ਦੀ ਆਸ, ਵਾਹਿਗੁਰੂ ਦੇ ਨਾਮ ਦੀ ਆਸ ਤਾਰ ਦਿੰਦੀ ਹੈ। ਇਤਿਹਾਸ ਵਿੱਚ ਨਿਗਾਹ ਮਾਰ ਕੇ ਵੇਖੋ, ਜਿਨ੍ਹਾਂ ਨੇ ਕੇਵਲ ਧਰਮ ਦੀ ਆਸ ਰੱਖੀ, ਸਾਹਿਬਜ਼ਾਦਿਆਂ ਨੇ ਧਰਮ ਦੀ ਆਸ ਰੱਖੀ, ਸਰੀਰ ਖਤਮ ਹੋ ਗਿਆ, ਸਰੀਰ ਕਹਿੰਦੇ ਉਹ ਬਿਲਕੁਲ ਖਤਮ ਹੋ ਗਿਆ, ਦੇਹੀ ਖਤਮ ਹੋ ਗਈ, ਨੀਹਾਂ ਵਿੱਚ ਚਿਣ ਦਿੱਤੇ, ਪਰ ਅੰਤ ਸਮੇਂ ਤੱਕ ਕੀ ਕਹਿੰਦੇ ਰਹੇ, ਬਸ ਸਿੱਖੀ ਚਾਹੀਦੀ ਹੈ। ਦੁਨਿਆਵੀ ਪਦਾਰਥਾਂ ਤੋਂ ਮੋਹ ਹਟਾ ਕੇ ਕਹਿੰਦੇ ਜਿਹੜਾ ਨਾਮ ਦੇ ਵੱਲ ਧਰਮ, ਮੈਨੂੰ ਧਰਮ ਚਾਹੀਦਾ, ਮੈਨੂੰ ਨਾਮ ਚਾਹੀਦਾ, ਨਾਮ ਦੇ ਵਿੱਚ ਹੀ ਸੁੱਖ ਹੈ, ਪਦਾਰਥਾਂ ਵਿੱਚ ਸੁੱਖ ਨਹੀਂ। ਇਹ ਗੱਲ ਨੋਟ ਕਰ ਲਿਓ ਇਹ ਪੱਕੇ ਤੌਰ ਤੇ, ਕਿਉਂਕਿ ਇਹ ਬਾਣੀ ਵਿੱਚ ਦਰਜ ਆ ਗਿਆ ਇਹ ਬਚਨ। ਜਦੋਂ ਬਾਣੀ ਵਿੱਚ ਕੋਈ ਬਚਨ ਆ ਜਾਵੇ ਨਾ, ਫਿਰ ਉਹ ਬਿਲਕੁਲ ਹੀ ਸੱਚ ਹੁੰਦਾ ਹੈ। ਆਪ ਜੀ ਨੇ ਸਰਵਣ ਕੀਤਾ ਹੈ ਸ਼੍ਰੀ ਰਵਿਦਾਸ ਮਹਾਰਾਜ ਜੀ ਜਦੋਂ ਵਾਪਸ ਆ ਗਏ ਨਾ ਆਪਣੇ ਟਿਕਾਣੇ ਤੇ, ਆਪ ਜੀ ਨੇ ਸਰਵਣ ਕੀਤਾ ਸੀ ਪਹਿਲਾਂ ਪਿਛਲੀ ਕਥਾ ਦੇ ਵਿੱਚ ਕਿ ਸ਼੍ਰੀ ਰਵਿਦਾਸ ਮਹਾਰਾਜ ਜੀ ਨੇ ਤੇ ਕੰਮ ਵੀ ਤਿਆਗ ਦਿੱਤਾ ਸੀ। ਕਿਉਂ? ਕਿਉਂਕਿ ਜਿਹੜੇ ਛੰਦ ਸੀ ਨਾ ਉਹ ਲੋਹੇ ਦੇ, ਉਹ ਸੋਨੇ ਦੇ ਬਣਾ ਦਿੱਤੇ, ਉਹ ਸਾਰੇ ਟੋਆ ਪੁੱਟ ਕੇ ਦੱਬ ਦਿੱਤੇ ਸਨ। ਕੰਮ ਤਿਆਗ ਕੇ ਚੌਂਕੜਾ ਮਾਰ ਕੇ ਬਹਿ ਗਏ ਸਨ। ਕੇਵਲ ਉਪਦੇਸ਼ ਦੇਣਾ, ਉਪਦੇਸ਼ ਕਰਨਾ, ਉਹ ਬਾਣੀ ਦਾ, ਵਾਹਿਗੁਰੂ ਦਾ, ਪਰਮਾਤਮਾ ਦਾ, ਕੇਵਲ ਦੁਨੀਆ ਤੱਕ ਉਪਦੇਸ਼ ਪਹੁੰਚਾਉਣਾ, ਕੇਵਲ ਉਹ ਕੰਮ ਦੇ ਵੱਲ ਲੱਗ ਗਏ। ਜਿਹੜੇ ਉਹ ਪੰਡਤ, ਜਿਹੜੇ ਉਹ ਜਾਤ ਅਭਿਮਾਨੀ ਈਰਖਾ ਕਰਦੇ ਸਨ, ਇਹ ਜਨੇਊ ਪਾਉਂਦੇ ਨੇ, ਇਹ ਆਰਤੀਆਂ ਕਰਦੇ ਨੇ, ਉਹ ਵੀ ਛੱਡ ਦਿੱਤੀ, ਜਨੇਊ ਵੀ ਛੱਡ ਦਿੱਤੇ, ਕੰਠੀਆਂ ਵੀ ਛੱਡ ਦਿੱਤੀਆਂ, ਠਾਕਰ ਵੀ ਨਦੀ ਵਿੱਚ ਰੋੜ ਆਏ। ਬਸ ਹੁਣ ਤੇ ਇਦਾਂ ਹੀ ਚੌਂਕੜਾ ਮਾਰ ਕੇ ਧਿਆਨ ਲਾ ਕੇ ਬੈਠੇ ਰਹਿੰਦੇ ਨੇ।
ਹੁਣ ਜਿਹੜਾ ਮਾਲਾ ਹੈ, ਮਾਲਾ ਹੁੰਦੀ ਹੈ ਨਾ, ਮਾਲਾ ਕੇਵਲ ਮਨ ਨੂੰ ਟਿਕਾਉਣ ਵਾਸਤੇ ਹੁੰਦੀ ਹੈ। ਉੱਥੋਂ ਸ਼ੁਰੂ ਹੁੰਦਾ, ਜਦੋਂ ਮਨ ਟਿਕ ਜਾਂਦਾ ਨਾ ਇੱਕ ਇੱਕ ਮਣਕੇ ਤੇ। ਵੈਸੇ ਮਾਲਾ ਦਾ ਖੰਡਨ ਕੀਤਾ ਬਾਣੀ ਦੇ ਵਿੱਚ, ਪਰ ਤੁਰਨ ਵਾਸਤੇ ਜਿਵੇਂ ਜਿਵੇਂ ਬੱਚੇ ਨੂੰ ਗਢੀਰੇ ਦੀ ਲੋੜ ਹੁੰਦੀ ਹੈ ਨਾ, ਜਦੋਂ ਤੁਰਦਾ ਤਾਂ ਬੱਚੇ ਨੂੰ ਗਢੀਰੇ ਦੀ ਲੋੜ ਹੁੰਦੀ ਹੈ। ਉਹ ਗਢੀਰੇ ਨੂੰ ਹੱਥ ਪਾ ਕੇ ਤੁਰਦਾ, ਤੁਰਨਾ ਸਿੱਖਦਾ। ਇਸ ਕਰਕੇ ਸ਼ੁਰੂ ਤੋਂ ਤੁਰਨ ਵਾਸਤੇ ਮਾਲਾ ਦੀ ਜ਼ਰੂਰ ਲੋੜ ਪੈਂਦੀ ਹੈ। ਜਦੋਂ ਆਪਾਂ ਘਰ ਵਿੱਚ ਵੀ ਜਾਪ ਕਰਦੇ ਹਾਂ ਤਾਂ ਮਾਲਾ ਦਾ ਇੱਕ ਮਣਕੇ ਤੇ ਇੱਕ ਮੂਲ ਮੰਤਰ ਦਾ ਜਾਪ, ਕਈ ਤੇ ਇੱਕ ਮਣਕੇ ਤੇ ਇੱਕ ਜਪਜੀ ਸਾਹਿਬ ਦਾ ਪਾਠ ਕਰਦੇ ਆ, ਐਨੀ ਕਮਾਈ ਹੈ। ਸੋ ਹੌਲੀ ਹੌਲੀ ਜਦੋਂ ਉਹ ਤੇ ਤੁਰ ਪਿਆ, ਫਿਰ ਕਹਿੰਦੇ ਉਹ ਮਾਲਾ ਭਗਤ ਕਬੀਰ ਜੀ, ਭਗਤ ਫਰੀਦ ਜੀ ਬਾਣੀ ਦੇ ਵਿੱਚ ਬੜੇ ਸ਼ਲੋਕਾਂ ਦੇ ਵਿੱਚ ਬੜਾ ਸਪਸ਼ਟ ਕਰਕੇ ਦੱਸ ਰਹੇ ਨੇ। ਉਹ ਕਹਿੰਦੇ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਨਾਮ। ਜਦੋਂ ਫਿਰ ਉਹ ਹੌਲੀ ਹੌਲੀ ਮਾਲਾ ਨਾਲ ਉਹ ਜੀਭ ਚੱਲ ਪੈਂਦੀ ਹੈ, ਮਨ ਚੱਲ ਪੈਂਦਾ ਹੌਲੀ ਹੌਲੀ ਹੌਲੀ, ਫਿਰ ਉਹ ਮਾਲਾ ਦੀ ਵੀ ਨਹੀਂ ਲੋੜ ਰਹਿੰਦੀ, ਫਿਰ ਤੇ ਮਾਲਾ ਤੋਂ ਬਿਨਾਂ ਹੀ ਕਹਿੰਦੇ ਜਪੀ ਜਾਂਦਾ। ਆਖੋ ਸਤਨਾਮ। ਪਹਿਲਾਂ ਨਲਕੇ ਦੇ ਵਿੱਚੋਂ ਪਾਣੀ ਕੱਢਣ ਵਾਸਤੇ ਉੱਪਰੋਂ ਪਾਉਣਾ ਪੈਂਦਾ ਹੈ। ਪਹਿਲਾਂ ਸਮਰਸੀਬਲ ਆਪਾਂ ਨਵਾਂ ਲਾਉਣੇ ਆ ਘਰ ਦੇ ਵਿੱਚ, ਕਦੇ ਦੇਖਿਓ ਗੌਰ ਕਰਕੇ, ਜਿੰਨਾ ਚਿਰ ਉੱਪਰੋਂ ਪਾਣੀ ਨਹੀਂ ਪਾਉਂਦੇ ਥੱਲੇ, ਓਨਾ ਚਿਰ ਧਰਤੀ ਵਿੱਚੋਂ ਪਾਣੀ ਨਹੀਂ ਕੱਢ ਸਕਦੇ। ਇਹ ਸ਼ੁਰੂਆਤ ਹੈ, ਫਿਰ ਕਿੰਨਾ ਮਰਜ਼ੀ ਕੱਢੀ ਜਾਇਓ। ਜਦੋਂ ਇੱਕ ਵਾਰੀ ਥੋੜ੍ਹਾ ਜਿਹਾ ਪੈ ਗਿਆ ਨਾ ਪਾਣੀ, ਫਿਰ ਕਿੰਨਾ ਮਰਜ਼ੀ ਕੱਢੀ ਜਾਓ, ਫਿਰ ਨਹੀਂ ਮੁੱਕਦਾ। ਇਸੇ ਤਰ੍ਹਾਂ ਇਹ ਤੁਰਨ ਦੇ ਰਸਤੇ ਨੇ। ਹੁਣ ਸ਼੍ਰੀ ਰਵਿਦਾਸ ਮਹਾਰਾਜ ਜੀ ਨੇ ਵੀ ਉਦਾਂ ਹੀ ਪਹਿਲਾਂ ਤੇ ਆਰਤੀਆਂ ਕਰਦੇ, ਸਭ ਕੁਝ ਕਰਦੇ, ਪਰ ਹੁਣ ਸਭ ਕੁਝ ਹੀ ਤਿਆਗ ਦਿੱਤਾ। ਤੇ ਜਿਹੜੇ ਨਿੰਦਕ ਸਨ, ਨਿੰਦਿਆ ਕੀਤੀ ਜਾ ਕੇ, ਰਾਮਾਨੰਦ ਜੀ ਇਹਨਾਂ ਦੇ ਗੁਰੂ ਸਨ, ਉਹ ਉਹਨਾਂ ਦੇ ਗੁਰੂ ਕੋਲ ਜਾ ਕੇ ਨਿੰਦਿਆ ਕੀਤੀ। ਉਹ ਕਹਿੰਦੇ ਤੇਰਾ ਜਿਹੜੇ ਤੁਹਾਡੇ ਸ਼ਾਗਿਰਦ ਨੇ, ਤੁਹਾਡੇ ਸਿੱਖ ਸਜੇ ਨੇ, ਰਾਮਾਨੰਦ ਜੀ ਨੂੰ ਕਹਿੰਦੇ ਤੁਹਾਡੇ ਚੇਲੇ ਨੇ ਰਵਿਦਾਸ ਮਹਾਰਾਜ। ਉਹ ਕਹਿੰਦੇ ਉਹ ਤਾਂ ਸਭ ਕੁਝ ਛੱਡ ਕੇ ਉਹ ਤੇ ਇਦਾਂ ਹੀ ਤੁਹਾਡੀ ਜਿਹੜੀ ਮਰਯਾਦਾ ਸੀ ਉਹ ਤੇ ਖਤਮ ਹੀ ਕਰਤੀ ਉਹਨਾਂ ਨੇ, ਫਿਰ ਉਹ ਤੁਹਾਡੇ ਚੇਲੇ ਕਦੋਂ ਰਹਿ ਗਏ? ਉਹਨਾਂ ਨੇ ਤੇ ਨਾ ਉਹ ਠਾਕਰਾਂ ਦੀ ਪੂਜਾ, ਨਾ ਉਹਨਾਂ ਨੇ ਜਨੇਊ ਪਹਿਨਿਆ, ਉਹ ਵੀ ਹੁਣ ਲਾਹ ਕੇ ਸੁੱਟ ਦਿੱਤਾ। ਫਿਰ ਤੁਹਾਡੀ ਮਰਯਾਦਾ ਨਹੀਂ ਉਹਨਾਂ ਨੇ ਰੱਖੀ, ਫਿਰ ਉਹ ਤੁਹਾਡੇ ਸਿੱਖ ਕਦੋਂ ਰਹਿ ਗਏ? ਤੇ ਗੁਰਮੁਖ ਪਿਆਰਿਓ, ਸਵਾਮੀ ਰਾਮਾਨੰਦ ਜੀ ਉਹ ਕਹਿੰਦੇ ਅਸੀਂ ਆਪ ਜਾ ਕੇ ਵੇਖਦੇ ਹਾਂ। ਤੁਰ ਪਏ ਤੇ ਨਾਲ ਸਮਾਨ ਤਿਆਰ ਕਰਵਾ ਲਿਆ, ਜਿਹੜਾ ਪੂਜਾ ਦਾ ਸਮਾਨ ਸੀ ਨਾ ਠਾਕਰਾਂ ਦੀ ਪੂਜਾ ਦਾ, ਉਹ ਸਮਾਨ ਤਿਆਰ ਕਰਾ ਲਿਆ। ਕਹਿੰਦੇ ਪਰਖਦੇ ਹਾਂ, ਵੇਖਦੇ ਹਾਂ।
ਨਾਲ ਲੈ ਲਏ ਚੇਲੇ, ਚੇਲਿਆਂ ਨੂੰ ਨਾਲ ਲੈ ਕੇ ਰਾਮਾਨੰਦ ਜੀ ਰਵਿਦਾਸ ਮਹਾਰਾਜ ਦੇ ਘਰ ਆ ਗਏ। ਤੇ ਜਦੋਂ ਘਰ ਆਏ ਤਾਂ ਗੁਰਮੁਖ ਪਿਆਰੇ, ਹੁਣ ਰਵਿਦਾਸ ਮਹਾਰਾਜ ਜੀ ਨੂੰ ਠਾਕਰਾਂ ਦੀ ਪੂਜਾ ਲਈ ਮੰਦਰ ਵੱਲ ਜਾਣ ਦੀ ਆਵਾਜ਼ ਦਿੱਤੀ। ਉਹ ਕਹਿੰਦੇ ਆ ਜਾ ਮੰਦਰ ਵੱਲ ਚੱਲਦੇ ਆ, ਆ ਜਾ ਪੂਜਾ ਕਰੀਏ। ਇੱਕ ਪਰਖ ਕੀਤੀ, ਪਰਖ ਕਈ ਵਾਰ ਵੇਖਣਾ ਸੀ, ਹਾਂ ਸੱਚਮੁੱਚ ਹੀ ਇਹਨਾਂ ਨੇ ਤਿਆਗ ਦਿੱਤਾ ਕਿ ਲੋਕ ਐਵੇਂ ਆਖਦੇ ਆ। ਰਾਮਾਨੰਦ ਜੀ ਨੇ ਆਪ ਜਾ ਕੇ ਪਰਖ ਕੀਤੀ। ਜਦੋਂ ਆਵਾਜ਼ ਸੁਣੀ ਰਵਿਦਾਸ ਮਹਾਰਾਜ ਜੀ ਨੇ ਤੇ ਗੁਰਮੁਖ ਪਿਆਰਿਓ ਵੇਖਿਆ ਕਿ ਮੇਰੇ ਗੁਰਦੇਵ ਆਏ ਨੇ, ਰਾਮਾਨੰਦ ਜੀ। ਰਾਮਾਨੰਦ ਜੀ ਗੁਰੂ ਸਨ ਰਵਿਦਾਸ ਮਹਾਰਾਜ ਦੇ। ਮੇਰੇ ਗੁਰਦੇਵ ਆਏ ਨੇ, ਭੱਜ ਕੇ ਜਾ ਕੇ ਚਰਨਾਂ ਤੇ ਢਹਿ ਪਏ, ਸੀਸ ਨਵਾਇਆ ਜਾ ਕੇ, ਫਿਰ ਵੀ ਗੁਰੂ ਸਨ, ਨਮਸਕਾਰ ਕੀਤੀ। ਤੇ ਜਦੋਂ ਰਵਿਦਾਸ ਮਹਾਰਾਜ ਖੜੇ ਹੋ ਗਏ ਨਾ ਮੱਥਾ ਟੇਕ ਕੇ ਚਰਨਾਂ ਤੇ, ਤਾਂ ਗੁਰਮੁਖ ਪਿਆਰਿਓ ਵੇਖਿਆ ਕਿ ਉਹਨਾਂ ਨੇ ਪੂਜਾ ਦਾ ਸਮਾਨ ਚੱਕਿਆ ਹੋਇਆ ਹੱਥਾਂ ਵਿੱਚ, ਪੂਜਾ ਦਾ ਸਮਾਨ ਚੱਕਿਆ ਹੋਇਆ। ਤੇ ਉਹ ਪੂਜਾ ਦਾ ਸਮਾਨ ਵੇਖ ਕੇ ਰਵਿਦਾਸ ਮਹਾਰਾਜ ਜੀ ਨੇ ਉੱਥੇ ਖੜਿਆਂ ਖੜਿਆਂ ਇਹ ਸ਼ਬਦ ਉਚਾਰਨ ਕੀਤਾ ਗੁਜਰੀ ਰਾਗ ਦੇ ਵਿੱਚ, ਗੁਜਰੀ ਸ਼੍ਰੀ ਰਵਿਦਾਸ ਜੀ ਦੇ ਪਦੇ ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੂਧ ਤਾਂ ਬਛਰੈ ਥਨਹੁ ਬਿਟਾਰਿਓ, ਫੂਲ ਭਾਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜ ਕਹਾਨੈ ਚਰਾਵੋ, ਅਵਰ ਨ ਫੂਲ ਅਨੂਪ ਨ ਪਾਵੋ ਰਹਾਉ। ਇਹ ਸ਼ਬਦ ਉਚਾਰਨ ਕੀਤਾ ਜੋ 525 ਅੰਗ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਤੇ ਇਹ ਸ਼ਬਦ ਦੇ ਵਿੱਚ ਕੀ ਆਖਿਆ? ਜਦੋਂ ਵੇਖਿਆ ਪੂਜਾ ਦਾ ਸਮਾਨ ਹੱਥਾਂ ਦੇ ਵਿੱਚ ਚੁੱਕਿਆ ਉਹਨਾਂ ਦੇ ਗੁਰਦੇਵ ਨੇ, ਤਾਂ ਆਖਿਆ, ਹੇ ਗੁਰਦੇਵ ਮੇਰੀ ਬੇਨਤੀ ਸੁਣੋ। ਕੀ ਬੇਨਤੀ ਹੈ? ਆਖਣ ਲੱਗੇ, ਦੂਧ ਤਾਂ ਬਛਰੈ ਥਨਹੁ ਬਿਟਾਰਿਓ। ਦੁੱਧ ਬੱਚੇ ਨੇ ਗਊ ਦੇ ਥਣਾਂ ਨੂੰ ਮੂੰਹ ਵਿੱਚ ਲੈ ਕੇ ਕਹਿੰਦੇ ਖਰਾਬ ਕਰ ਦਿੱਤਾ, ਜੂਠਾ ਕਰ ਦਿੱਤਾ। ਧਿਆਨ ਨਾਲ ਸੁਣਿਓ, ਕੀ ਚੁੱਕਿਆ ਤੁਸੀਂ, ਕਿਹੜੀ ਸਮੱਗਰੀ ਚੁੱਕੀ ਹੈ? ਇੱਕ ਆ ਦੁੱਧ ਚੁੱਕਿਆ, ਇਹ ਦੁੱਧ ਜੂਠਾ ਹੈ, ਕਿਉਂਕਿ ਜਦੋਂ ਬੱਚਾ ਉਹ ਥਣਾਂ ਨੂੰ ਮੂੰਹ ਦੇ ਵਿੱਚ ਲੈਂਦਾ ਹੈ ਤੇ ਉਹ ਉਹਦੀ ਜੂਠਾ ਹੋ ਜਾਂਦਾ। ਕਹਿੰਦੇ ਉਹਨੇ ਬੱਚੇ ਨੇ ਜੂਠਾ ਕਰ ਦਿੱਤਾ ਉਹ ਤੇ। ਰਵਿਦਾਸ ਮਹਾਰਾਜ ਕਹਿੰਦੇ ਇਹ ਸ਼ਬਦ ਵਿੱਚ ਕਹਿੰਦੇ ਨੇ, ਦੂਧ ਤਾਂ ਬਛਰੈ ਥਨਹੁ ਬਟਾਰਿਓ, ਫੂਲ ਭਾਵਰ ਜਲ ਮੀਨ ਬਿਗਾਰਿਓ।
ਇੱਕ ਤੁਸੀਂ ਆ ਦੁੱਧ ਚੁੱਕਿਆ ਪੂਜਾ ਵਾਸਤੇ, ਇਹ ਤਾਂ ਜੂਠਾ ਹੈ, ਕਿਉਂਕਿ ਵੱਛੇ ਨੇ ਜੂਠਾ ਕਰ ਦਿੱਤਾ, ਚੋਣ ਤੋਂ ਪਹਿਲਾਂ ਹੀ ਜੂਠਾ ਹੋ ਗਿਆ। ਦੂਸਰਾ ਫਿਰ ਰਵਿਦਾਸ ਮਹਾਰਾਜ ਕਹਿੰਦੇ ਤੁਸੀਂ ਆ ਫੁੱਲ ਚੁੱਕੇ ਨੇ, ਕਹਿੰਦੇ ਫੁੱਲ ਭੌਰਿਆਂ, ਜਦੋਂ ਭੌਰਾ ਆਉਂਦਾ ਨਾ, ਆ ਕੇ ਉੱਪਰ ਬਹਿੰਦਾ, ਉਹ ਨੱਕ ਨਾਲ ਸੁੰਘਦਾ, ਵਾਸ਼ਨਾ ਲੈਂਦਾ, ਸੁੰਘ ਕੇ ਉਹ ਕਹਿੰਦੇ ਆ ਫੁੱਲ ਉਹ ਭੌਰਿਆਂ ਨੇ ਜੂਠੇ ਕਰ ਦਿੱਤੇ। ਆਖੋ ਸਤਨਾਮ। ਇੱਕ ਤੁਸੀਂ ਫੁੱਲ ਚੁੱਕੇ ਨੇ, ਇਹ ਸ਼ਬਦ ਵਿੱਚ ਕਹਿੰਦੇ ਉਹ ਫੁੱਲ ਸੁੰਘ ਕੇ ਭੌਰਿਆਂ ਨੇ ਜੂਠੇ ਕਰ ਦਿੱਤੇ। ਇੱਕ ਆ ਤੁਸੀਂ ਪਾਣੀ ਚੁੱਕਿਆ, ਕੀ ਆਖਿਆ? ਜਲ ਮੀਨ ਬਿਗਾਰਿਓ। ਉਹ ਕਹਿੰਦੇ ਮੱਛੀ ਰਹਿੰਦੀ ਪਾਣੀ ਵਿੱਚ ਹੈ, ਉੱਥੇ ਮਲ ਮੂਤਰ ਸਾਰਾ ਉਹ ਪਾਣੀ ਵਿੱਚ ਹੀ ਕਰਦੀ ਹੈ, ਉੱਥੇ ਉਹਦਾ ਜੀਵਨ ਹੈ ਪਾਣੀ। ਉਹ ਕਹਿੰਦੇ ਜਿਹੜਾ ਪਾਣੀ ਤੁਸੀਂ ਸ਼ੁੱਧ ਆਖਦੇ ਹੋ ਵੀ ਜਾ ਕੇ ਆਪਾਂ ਸਫਾਈ ਕਰਾਂਗੇ, ਜਾ ਕੇ ਠਾਕਰਾਂ ਦਾ ਇਸ਼ਨਾਨ ਕਰਾਵਾਂਗੇ, ਉਹ ਕਹਿੰਦੇ ਉਹ ਪਾਣੀ ਤੇ ਮੱਛੀ ਨੇ ਵਿਗਾੜ ਦਿੱਤਾ। ਤੇ ਫਿਰ ਅਗਲਾ ਬਚਨ ਆਖਿਆ, ਮਾਈ ਗੋਬਿੰਦ ਪੂਜ ਕਹਾਂ ਲੈ ਚਰਾਵੋ। ਤੇ ਪੂਜਾ ਵਾਸਤੇ ਤੇ ਸੁੱਚੀਆਂ ਚੀਜ਼ਾਂ ਚਾਹੀਦੀਆਂ ਨੇ। ਠਾਕਰਾਂ ਦੀ ਪੂਜਾ ਕਿੱਥੋਂ ਲੈ ਕੇ, ਸੁੱਚੀਆਂ ਚੀਜ਼ਾਂ ਲੈ ਕੇ ਕਿੱਥੋਂ ਲੈ ਕੇ ਆਓਗੇ, ਕਿੱਥੋਂ ਚੜਾਵਾ ਸੁੱਚੀਆਂ ਚੀਜ਼ਾਂ ਲੈ ਕੇ, ਕਿਉਂਕਿ ਤੇ ਸਾਰੀਆਂ ਜੂਠੀਆਂ। ਕਹਿੰਦੇ ਇੱਥੋਂ ਤੱਕ ਕਹਿ ਦਿੱਤਾ ਭਗਤ ਕਬੀਰ ਜੀ ਨੇ, ਕਹਿੰਦੇ ਚੁੱਲ੍ਹਾ ਜੂਠਾ ਚੌਂਕਾ ਜੂਠਾ ਜੂਠੇ ਬਹਿਸ ਪਕਾਇਆ। ਉਹ ਕਹਿੰਦੇ ਸਭ ਕੁਝ ਹੀ ਜੂਠਾ ਕਹਿ ਦਿੱਤਾ। ਜੂਠੀ ਕਰਸੀ, ਕਹਿੰਦੇ ਜਿਹਨਾਂ ਕੜਸੀ ਨਾਲ ਪਰੋਸਦਾ ਨਾ, ਜੂਠੀ ਕਰਸੀ ਪਰੋਸਣ ਲਾਗਾ। ਉਹ ਕਹਿੰਦੇ ਉਹ ਜਿਹੜੀ ਕੜਸੀ ਹੈ ਉਹਨੂੰ ਵੀ ਜੂਠੀ ਕਹਿ ਦਿੱਤਾ। ਚੁੱਲ੍ਹਾ ਜੂਠਾ ਚੌਂਕਾ ਜੂਠਾ ਜੂਠੇ ਬਹਿਸ ਪਕਾਇਆ। ਇਹ ਸੁੱਚੀਆਂ ਚੀਜ਼ਾਂ ਮੈਂ ਕਿੱਥੋਂ ਲੈ ਕੇ ਆਵਾਂ? ਤੇ ਅਨੂਪ ਅਛੂਤ ਸੁੱਚੇ ਫੁੱਲ ਉਹ ਕਿੱਥੋਂ ਮਿਲਦੇ ਨੇ? ਫਿਰ ਅਗਲਾ ਬਚਨ ਕੀਤਾ, ਮੈਲਾ ਗਰਬੈ ਬੇਰੇ ਹੈ ਪੋਯੰਗਾ, ਬਿਖ ਅੰਮ੍ਰਿਤ ਬਸ ਹੈ ਇੱਕ ਸੰਗਾ। ਕਹਿੰਦੇ ਚੰਦਨ ਦੇ ਬਿਰਖ ਨੂੰ ਸੱਪ ਨੇ ਉਹ ਵਿਆਹ ਲਾ ਕੇ ਖਰਾਬ ਕਰ ਦਿੱਤਾ। ਜਿਹੜਾ ਚੰਦਨ ਦਾ ਦਰਖਤ ਹੁੰਦਾ ਨਾ, 1.5-2 ਗਿੱਠਾਂ ਦਾ ਹੁੰਦਾ। ਤੇ ਤੁਸੀਂ ਵੈਸੇ ਵੀ ਸਰਚ ਕਰਕੇ ਵੇਖਿਓ, ਮੋਬਾਈਲ ਹਰ ਇੱਕ ਦੇ ਕੋਲ ਨੇ, ਵੀ ਜਿਹੜਾ ਚੰਦਨ ਦਾ ਜਿਹੜਾ ਬੂਟਾ ਹੈ, ਚੰਦਨ ਦੇ ਬੂਟੇ ਤੇ ਸੱਪ ਲਿਪਟੇ ਹੁੰਦੇ ਆ, ਉਹਦੇ ਸਾਰੇ ਆਲੇ ਦੁਆਲੇ ਸੱਪ ਹੀ ਸੱਪ ਹੁੰਦੇ ਨੇ। ਕਿਉਂ? ਕਿਉਂਕਿ ਉਹ ਬਹੁਤ ਠੰਡਾ ਮੰਨਿਆ ਹੈ।
ਸੱਪ ਆਪਣਾ ਜ਼ਹਿਰ ਜਿਹੜਾ ਹੈ ਨਾ, ਆਪਣਾ ਵਿਆਹ ਜਿਹੜਾ ਹੈ ਨਾ, ਉਹ ਫਿਰ ਉੱਥੇ ਜਾ ਕੇ ਸੁੱਟਦਾ, ਉੱਥੇ ਜਾ ਕੇ ਉਹਦਾ ਵਿਆਹ ਠੰਡਾ ਹੁੰਦਾ ਜਦੋਂ ਉਹਦੇ ਨਾਲ ਲਿਪਟ ਜਾਂਦਾ। ਨਹੀਂ ਤੇ ਆਪਣੇ ਵਿਆਹ ਨਾਲ ਹੀ, ਆਪਣੀ ਜ਼ਹਿਰ ਨਾਲ ਹੀ ਸੱਪ ਮਰ ਜਾਂਦਾ ਜੇ ਉਹ ਆਪਣਾ ਇਦਾਂ ਨਾ ਕਰੇ। ਚੰਦਨ ਦੀਆਂ ਜੜ੍ਹਾਂ ਨੂੰ ਉਹ ਆਪਣੇ ਦੰਦਾਂ ਨਾਲ ਖੁਰਚਦਾ, ਉੱਥੇ ਜ਼ਹਿਰ ਜਿਹੜੀ ਹੈ ਉਹ ਆਪਣੀ ਜ਼ਹਿਰ ਨੂੰ ਠੰਡਾ ਕਰਦਾ। ਤੇ ਚੰਦਨ ਆਮ ਕਰਕੇ ਆਰਤੀਆਂ ਦੇ ਵਿੱਚ ਚੰਦਨ ਨੂੰ ਬਹੁਤ ਸੁੱਧ ਮੰਨਿਆ, ਚੰਦਨ ਦਾ ਟਿੱਕਾ ਲਾਇਆ ਜਾਂਦਾ ਹੈ। ਉਹ ਕਹਿੰਦੇ ਉਹ ਤਾਂ ਵਿਆਹ ਲਾ ਲਾ ਕੇ ਸੱਪਾਂ ਨੇ ਖਰਾਬ ਕਰ ਦਿੱਤਾ। ਆਖੋ ਸਤਨਾਮ। ਰਵਿਦਾਸ ਮਹਾਰਾਜ ਕਹਿੰਦੇ ਉਹ ਤੇ ਸੱਪ ਲਿਪਟ ਕੇ ਰਹਿੰਦੇ ਨੇ, ਉਹ ਚੰਦਨ ਤੇ ਪਹਿਲੀ ਉਹਨਾਂ ਨੇ ਖਰਾਬ ਕਰ ਦਿੱਤਾ, ਫਿਰ ਉਹ ਸੁੱਧ ਕਿੱਥੇ ਰਹਿ ਗਿਆ। ਜੋ ਅੰਮ੍ਰਿਤ ਆਖੋ ਤਾਂ ਸਮੁੰਦਰ ਵੇਖੇ ਅੰਮ੍ਰਿਤ ਤੇ ਜ਼ਹਿਰ ਇੱਕੋ ਜਗ੍ਹਾ ਇਕੱਠੇ ਰਹਿ ਕੇ ਵਿਗੜੇ ਹੋਏ ਨੇ। ਕੀ ਆਖਿਆ? ਬਿਖ ਅੰਮ੍ਰਿਤ ਵਸਹਿ ਇੱਕ ਸੰਗਾ, ਧੂਪ ਦੀਪ ਨਹੀਂ ਬੇਦੈ ਬਾਸਾ, ਕੈਸੇ ਪੂਜ ਕਰਹਿ ਤੇਰੇ ਦਾਸਾ। ਧੂਫ ਧਖਾਉਣੇ ਆ, ਜਦੋਂ ਆਰਤੀ ਕਰਦੇ ਆ ਧੂਫ ਧਖਾਉਣੇ ਆ, ਜੋਤ ਜਗਾਉਣੇ ਆ, ਸੁਗੰਧ ਤਾਂ ਸਭ, ਇਹ ਸਭ ਸੁਗੰਧ ਤਾਂ ਕਹਿੰਦੇ ਵਿਗੜ ਗਈਆਂ। ਇਹ ਸ਼ਬਦ ਵਿੱਚ ਕਹਿੰਦੇ ਇਸ ਲਈ ਇਹ ਜੂਠੀਆਂ ਚੀਜ਼ਾਂ, ਇਹ ਸਾਰੀਆਂ ਜੂਠੀਆਂ ਚੀਜ਼ਾਂ ਦੇ ਨਾਲ ਦਾਸ ਤੇਰੀ ਪੂਜਾ ਕਿਵੇਂ ਕਰੇ? ਮੈਂ ਉਹ ਜੂਠੀਆਂ ਚੀਜ਼ਾਂ ਨਾਲ ਕਿਵੇਂ ਮੈਂ ਇਹ ਤੁਹਾਡੀ ਆਰਤੀ ਕਰ ਸਕਦਾ? ਫਿਰ ਪੰਜਵਾਂ ਬਚਨ ਕੀਤਾ ਇੱਥੇ, ਆਖਦੇ ਨੇ ਤਨ ਮਨ ਅਰਪੋ ਪੂਜ ਚਰਾਵੋ। ਇਹ ਸਾਰੇ ਬਚਨ ਸ੍ਰੀ ਰਵਿਦਾਸ ਮਹਾਰਾਜ ਜੀ ਦੇ ਨੇ। ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਮੈਂ ਆਪਣਾ ਤਨ ਮਨ ਅਰਪ ਕੇ, ਮੈਂ ਤਾਂ ਕੇਵਲ ਆਪਣਾ ਤਨ ਮਨ ਅਰਪ ਕੇ ਨਾ ਇਹ ਪੂਜਾ ਖਾਤਰ ਚੜਾ ਦਿੱਤਾ। ਆਖੋ ਸਤਨਾਮ। ਮੈਨੂੰ ਹੁਣ ਚੀਜ਼ਾਂ ਨਾਲ ਪੂਜਾ ਕਰਨ ਦੀ ਲੋੜ ਨਹੀਂ, ਮੈਂ ਤਾਂ ਆਪਣਾ ਆਪਣਾ ਸਰੀਰ ਹੀ ਚੜਾ ਦਿੱਤਾ। ਹੇ ਗੁਰਦੇਵ, ਆਪਣੇ ਗੁਰੂ ਨੂੰ ਕਹਿ ਰਹੇ ਨੇ, ਹੇ ਗੁਰਦੇਵ, ਆਪ ਦੀ ਕਿਰਪਾ ਕਰਕੇ ਮਾਇਆ ਤੋਂ ਰਹਿਤ ਭਗਵਾਨ ਨੂੰ ਮੈਂ ਪਾ ਲਿਆ ਤੇ ਹੁਣ ਪੂਜਾ ਦੀ ਲੋੜ ਨਹੀਂ ਰਹੀ। ਰਸਤਾ ਖਤਮ ਹੋ ਜਾਂਦਾ ਜਦੋਂ ਮੰਜ਼ਿਲ ਆ ਜਾਵੇ। ਜੇ ਹੁਣ ਜਾਣਾ ਆ, ਲਹਿਰੇ ਜਾਣਾ ਕਿਸੇ ਨੇ, ਤੇ ਜਦੋਂ ਉੱਥੇ ਪਹੁੰਚ ਗਿਆ ਫਿਰ ਰਸਤਾ ਖਤਮ ਹੋ ਗਿਆ, ਮੰਜ਼ਿਲ ਆ ਗਈ। ਇਸ ਕਰਕੇ ਮੇਰੀ ਤੇ ਮੰਜ਼ਿਲ ਖਤਮ ਹੋ ਗਈ, ਮੰਜ਼ਿਲ ਮੈਂ ਪਾ ਲਿਆ, ਜਿਹਦੇ ਵਾਸਤੇ ਤੁਰਿਆ ਸੀ ਉਹਨੂੰ ਪਾ ਲਿਆ। ਤੇ ਫਿਰ ਜਦੋਂ ਪਾ ਲਿਆ ਤੇ ਫਿਰ ਆ ਜਿਹੜੇ ਰਸਤੇ ਨੇ, ਕੋਈ ਆਰਤੀ ਦਾ ਰਸਤਾ ਹੈ, ਕੋਈ ਮਾਲਾ ਫੇਰਨ ਦਾ ਰਸਤਾ ਹੈ, ਇਹ ਰਸਤੇ ਫਿਰ ਰਸਤੇ ਤੇ ਮੇਰੇ ਖਤਮ ਹੋ ਗਏ ਜਦੋਂ ਮੈਂ ਪਾ ਲਿਆ, ਪਹੁੰਚ ਗਿਆ।
ਇਸ ਕਰਕੇ ਅਗਲਾ ਬਚਨ ਕਹਿੰਦੇ, ਪੂਜਾ ਅਰਚਾ ਆਹੇ ਨਾ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਇਹ ਬਚਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਨੇ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ। ਇਹਦੇ ਵਿੱਚ ਇਹ ਸ਼ਬਦ ਵਿੱਚ ਆਖ ਰਹੇ ਨੇ, ਕਹਿੰਦੇ ਤਨ ਮਨ ਅਰਪਣ ਤੋਂ ਪਰੇ ਹੋਰ ਕਿਸੇ ਤਰ੍ਹਾਂ ਵੀ ਤੇਰੀ ਪੂਜਾ ਨਹੀਂ ਹੋ ਸਕਦੀ। ਦੇਖੋ ਠੀਕ ਹੈ, ਇਹ ਸੁਗੰਧਤਾ ਵਾਸਤੇ ਧੂਫ ਲਾਉਣੇ ਆ, ਲਾ ਦਿਓ, ਵਾਤਾਵਰਨ ਸਾਫ਼ ਹੋ ਜਾਂਦਾ, ਸੁਗੰਧਤਾ ਆ ਜਾਂਦੀ ਹੈ। ਜੋਤ ਲਾਉਣੇ ਆ, ਉਹ ਵੀ ਸੁਗੰਧੀ ਵਾਸਤੇ, ਉਹ ਕੇਵਲ ਤੇ ਕੇਵਲ ਇਹ ਕਹਿ ਲਓ ਵੀ ਹਵਾ ਨੂੰ ਫਿਲਟਰ ਕਰਨ ਵਾਸਤੇ ਉਹ ਠੀਕ ਹੈ। ਪਰ ਕਹਿੰਦੇ ਜੇ ਤੇ ਆਰਤੀ ਕਰਨੀ ਹੈ ਨਾ, ਤਾਂ ਆਪਣਾ ਆਪ, ਕਹਿੰਦੇ ਆਪਣਾ ਆਪ ਵਾਰ ਦੇ, ਆਪਣੇ ਆਪ ਨੂੰ ਚੜਾ ਦੇ, ਆਪਣੇ ਤਨ ਮਨ ਨੂੰ ਕਹਿੰਦੇ ਸੁੱਚਾ ਕਰ ਲੈ, ਤਾਂ ਹੀ ਉਹਦੀ ਪੂਜਾ ਹੋ ਸਕਦੀ ਹੈ। ਰਵਿਦਾਸ ਤੁਹਾਡੀ ਸ਼ਰਨ ਵਿੱਚ ਡਿੱਗਿਆ, ਆਪਣੇ ਗੁਰੂ ਨੂੰ ਕਹਿੰਦੇ ਹੁਣ ਤੁਸੀਂ ਦੱਸੋ ਕਿ ਮੇਰੀ ਗਤ ਹੋਣ ਦਾ ਇੱਕੋ ਚੰਗਾ ਸਾਧਨ ਹੋਰ ਕਿਹੜਾ ਹੈ? ਜੇ ਮੈਂ ਇਹਨਾਂ ਰਸਮਾਂ ਨੂੰ ਤਿਆਗ ਦਿੱਤਾ ਹੈ ਤਾਂ ਮੈਂ ਇਹਨਾਂ ਤੋਂ ਲੰਘ ਚੁੱਕਿਆ। ਜਿਹੜਾ ਬੱਚਾ 8ਵੀਂ ਤੋਂ 9ਵੀਂ ਚ ਹੋਇਆ, 9ਵੀਂ ਤੋਂ 10ਵੀਂ ਚ ਹੋਇਆ, ਉਹ ਪਿਛਲੀਆਂ ਕਿਤਾਬਾਂ ਥੋੜਾ ਪੜ੍ਹੇਗਾ, ਉਹ ਤੇ ਛੱਡ ਦਿੱਤੀਆਂ, ਅਗਲੀ ਕਲਾਸ ਵਿੱਚ ਹੋ ਗਿਆ, ਹੁਣ ਤੇ ਅੱਗੇ ਨੂੰ ਨਿਗਾਹ ਹੋ ਗਈ। ਪਿਛਲੀਆਂ ਕਿਤਾਬਾਂ ਤੇ ਉਹ ਬਿਲਕੁਲ ਸੁਖਾਲੀਆਂ ਲੱਗਣ ਲੱਗ ਪਈਆਂ, ਜਿਹੜੀਆਂ 6ਵੀਂ 7ਵੀਂ 8ਵੀਂ ਵਿੱਚ ਪੜ੍ਹੀਆਂ ਉਹ ਤੇ ਬਿਲਕੁਲ ਸੁਖਾਲੀਆਂ ਲੱਗਣ ਲੱਗ ਪਈਆਂ, ਉਹ ਤੇ ਕੁਝ ਵੀ ਨਹੀਂ ਸਨ ਪਹਿਲਾਂ, ਉਹੀ ਔਖੀਆਂ ਲੱਗਦੀਆਂ। ਇਸ ਕਰਕੇ ਜਿਹੜੀ ਪੂਜਾ ਹੈ, ਪ੍ਰਮਾਤਮਾ ਦੀ ਬੰਦਗੀ ਹੈ, ਕਹਿੰਦੇ ਇਹ ਸਾਰੇ ਰਸਤੇ ਨੇ ਬਣੇ ਹੋਏ, ਪਰ ਜਦੋਂ ਇਹਨਾਂ ਤੋਂ ਲੰਘ ਜਾਂਦੇ ਨਾ, ਇਹ ਸੁਖਾਲੇ ਲੱਗਣ ਲੱਗ ਜਾਂਦੇ ਨੇ। ਹੁਣ ਤੇ ਆਪਾਂ ਨੂੰ ਔਖੇ ਲੱਗ ਰਹੇ ਨੇ, ਅੰਮ੍ਰਿਤ ਵੇਲੇ ਉੱਠਣਾ ਹੀ ਔਖਾ ਲੱਗ ਰਿਹਾ ਹੈ। ਪਰ ਫਿਰ ਅੰਮ੍ਰਿਤ ਵੇਲੇ ਉੱਠਣਾ ਤੇ ਛੱਡੋ, ਕਹਿੰਦੇ ਤੁਹਾਨੂੰ ਚੌਂਕੜਾ ਮਾਰਨਾ 2-2 ਘੰਟੇ ਵੀ ਸੁਖਾਲਾ ਲੱਗੇਗਾ। ਜਦੋਂ ਅੰਦਰੋਂ ਪ੍ਰੇਮ ਹੋਵੇ ਨਾ, ਜਦੋਂ ਅੰਦਰੋਂ ਚਾਅ ਹੋਵੇ। ਚਾਅ ਦੀ ਗੱਲ ਸੁਣ ਲਓ, ਕਹਿੰਦੇ ਘਰ ਵਿੱਚ ਵਿਆਹ ਹੁੰਦਾ ਨਾ, ਵਿਆਹ, ਮਾਂ ਸਾਰੀ ਸਾਰੀ ਰਾਤ ਨਹੀਂ ਸੌਂਦੀ ਚਾਅ ਦੇ ਵਿੱਚ। ਆਖੋ ਸਤਨਾਮ। ਚਾਅ ਦਾ ਜਿਹੜਾ ਹੁੰਦਾ ਨਾ ਰੁਤਬਾ ਏਡਾ ਵੱਡਾ ਹੁੰਦਾ, ਚਾਅ ਥਕਾਵਟ ਨਹੀਂ ਲਿਆਉਂਦਾ। ਜਦੋਂ ਚਾਅ ਹੋਵੇ, ਅੰਮ੍ਰਿਤ ਵੇਲੇ ਉੱਠਣ ਦਾ ਚਾਅ ਹੋਵੇ, ਇਹ ਫਿਰ ਚੀਜ਼ਾਂ ਤੋਂ ਜਦੋਂ ਲੰਘ ਜਾਂਦਾ ਨਾ, ਫਿਰ ਇਹ ਚੀਜ਼ਾਂ ਤੇ ਐਵੇਂ ਹੀ ਲੱਗਦੀਆਂ ਵੀ ਅੰਮ੍ਰਿਤ ਵੇਲੇ ਉੱਠਣਾ ਔਖਾ ਹੈ, ਇਸ਼ਨਾਨ ਕਰਨਾ ਔਖਾ ਹੈ। ਨਹੀਂ, ਬਿਲਕੁਲ ਨਹੀਂ। ਫਿਰ ਤੇ ਇਹ ਸੁਖਾਲੀਆਂ ਹੋ ਜਾਂਦੀਆਂ ਨੇ ਜਦੋਂ ਇਦੋਂ ਅੱਗੇ ਲੰਘ ਜਾਂਦਾ।
ਹੁਣ ਰਵਿਦਾਸ ਮਹਾਰਾਜ ਕਹਿੰਦੇ ਇਸ ਤੋਂ ਹੋਰ ਸਾਧਨ ਕਿਹੜਾ ਚੰਗਾ ਹੈ, ਉਹ ਕਿਸ ਤਰ੍ਹਾਂ ਖੁਸ਼ ਹੋ ਸਕਦਾ ਹੈ? ਤਾਂ ਅਗਲੇ ਇਹ ਬਚਨ ਆ ਰਹੇ ਨੇ, ਇਹ ਧਿਆਨ ਨਾਲ ਸੁਣਿਓ। ਕੱਲ੍ਹ ਦੀ ਜਿਹੜੀ ਕਥਾ ਹੈ, ਕੱਲ੍ਹ ਤੇ ਪਰਸੋਂ ਦੀ ਕਥਾ 2 ਦਿਨਾਂ ਦੀ ਬਾਕੀ ਰਹਿ ਗਈ ਹੈ, ਐਤਵਾਰ ਨੂੰ ਸਾਰੀ ਸਮਾਪਤੀ ਹੋਏਗੀ। ਕੱਲ੍ਹ ਨੂੰ ਜਿਹੜੀ ਕਥਾ ਆ ਰਹੀ ਹੈ ਉਹ ਹੈ ਸਿਕੰਦਰ ਲੋਧੀ ਬਾਦਸ਼ਾਹ, ਉਹਦੀ ਕਥਾ ਆ ਰਹੀ ਹੈ, ਉਹਦੇ ਨਾਲ ਚਰਚਾ ਹੋਣੀ, ਉਹਦੇ ਨਾਲ ਮੁਲਾਕਾਤ ਹੋਣੀ, ਰਾਜੇ ਦੇ ਨਾਲ, ਬਾਦਸ਼ਾਹ ਨਾਲ। ਅਗਲੀ ਕਥਾ ਹੈ। ਰਹਿੰਦੀਆਂ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੋ। ਤੇ ਅੰਤਮ ਸਮੇਂ ਪਰਸੋਂ ਨੂੰ ਜਿਹੜੀ ਸੁਣਾਈ ਜਾਣੀ ਹੈ ਕਥਾ, ਉਹ ਹੈ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਚਲਾਣਾ ਕਰਨਾ, ਸਰੀਰ ਨੂੰ ਛੱਡਣਾ, ਕਿਵੇਂ ਉਹ ਚਲਾਣਾ ਕਰਕੇ ਗਏ, ਉਹ ਸਾਰਾ ਜਿਹੜਾ ਆਪ ਜੀ ਨੂੰ ਵਰਤਾਂਤ ਸੁਣਾਇਆ ਜਾਵੇਗਾ। ਸਾਰੀਆਂ ਸੰਗਤਾਂ ਪਹੁੰਚ ਕੇ ਲਾਹੇ ਪ੍ਰਾਪਤ ਕਰੋ। ਧੰਨਵਾਦ ਸਾਰੀਆਂ ਸੰਗਤਾਂ ਦਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।